ਸਤਿ ਸ਼੍ਰੀ ਅਕਾਲ ਮਿੱਤਰੋ। ਲਓ ਜੀ, ਨਵਾਂ ਦਿਨ, ਨਵੀਂ ਸਵੇਰ। ਅੱਜ ਤਰੀਕ ਹੈਗੀ 4 ਸਤੰਬਰ 2025। ਅੱਜ ਫੇਰ ਸਵੇਰੇ ਸਵੇਰੇ ਦੇਖੋ ਬੱਦਲਬਾਈ ਕਣਮਣ ਕਣੀ ਜੀ ਹੋ ਗਈ ਸ਼ੁਰੂ ਫੇਰ। ਹੁਣ ਤਾਂ ਪ੍ਰਮਾਤਮਾ ਸੁੱਖ ਰੱਖ ਯਾਰ। ਚੱਲੇ ਆਪਾਂ ਆਪਣੇ ਬਾਹਰਲੇ ਵਿਹੜੇ ਨੂੰ, ਕੰਮਾਂ ਕਾਰਾਂ ਚ ਲੱਗੀਏ। ਓਵਰਫਲੋ ਹੋਇਆ ਖੜਾ ਟੋਭਾ ਹਜੇ ਵੀ, ਪਾਣੀ ਬੀਹੀਆਂ ਚ ਭਰਿਆ ਖੜਾ। ਇਹ ਹੁਣ ਕੱਲ੍ਹ ਦਾ ਮੁੜ ਗਿਆ ਬਹੁਤ, ਜੇ ਅੱਜ ਰੱਬ ਕਿਰਪਾ ਰੱਖੇ ਤਾਂ ਸੁੱਕ ਜਾਣਾ। ਬਹੁਤ ਔਖਾ ਹੋਇਆ ਪਿਆ ਯਾਰ। ਲਓ ਜੀ, ਸਵੇਰ ਸਵੇਰ ਦਾ ਟਾਈਮ, ਮੋਟਰ ਤੇ ਆਏ। ਬੱਦਲਬਾਈ ਕਾਫੀ ਆ, ਵਿੱਚ ਦੀ ਕਦੇ ਕਦੇ ਹਲਕੀ ਕਿਣਮਣ ਵੀ ਸ਼ੁਰੂ ਹੋ ਜਾਂਦੀ ਆ। ਬਾਕੀ ਦੇਖੋ, ਰੱਬ ਰੱਖੇ ਸੁੱਖ। ਪਾਣੀ ਤਾਂ ਖੇਤਾਂ ਚੋਂ ਮੁੜ ਗਿਆ, ਹੁਣ ਉੱਪਰੋਂ ਕਿਰਪਾ ਰਹੇ। ਕੱਲ੍ਹ ਆ ਭਰੇ ਖੜੇ ਸੀ, ਅੱਜ ਹੋ ਗਿਆ ਖਾਲੀ। ਬਸ ਹੁਣ ਤਾਂ ਕਿਰਪਾ ਹੀ ਰੱਖੇ ਮੇਰਾ ਦਾਤਾ। ਨਿੱਸਰ ਗਈ ਹੁਣ ਤਾਂ ਜੀਰੀ, ਤਾਂ ਇਹ ਤੋਂ ਬਚਾਏ ਰੱਖੇ। ਸਪਰੇਅ ਕਰਨੀ ਸੀ, ਮੀਂਹਾਂ ਕਰਕੇ ਸਪਰੇਅ ਵੀ ਨਹੀਂ ਹੋਈ। ਚਲੋ, ਬਾਕੀ ਆਪੇ ਰੱਖੂ ਪ੍ਰਮਾਤਮਾ ਹੁਣ ਕਿਰਪਾ। ਆਹ ਪੂਸਾ ਦੇ ਪੱਤਿਆਂ ਨੂੰ ਪਤਾ ਨਹੀਂ ਕੀ ਹੋਣ ਲੱਗ ਗਿਆ, ਸਾਰਿਆਂ ਦੇ ਹੀ ਹੋਣ ਲੱਗਿਆ ਉੱਪਰੋਂ ਟੂਸੇ ਜਿਹੇ ਪੀਲੇ ਪੀਲੇ ਸੁੱਕਣ ਜਿਹੇ ਲੱਗ ਗਏ। ਲਓ ਜੀ, ਚੰਗਾ ਭਲਾ ਹਟਿਆ ਸੀ, ਫੇਰ ਚੱਲ ਪਈ, ਹੋ ਗਿਆ ਘੰਟਾ ਡੇਢ ਘੰਟਾ ਕਿਣਮਣ ਕਣੀ ਨੂੰ। 11 ਕੁ ਵੱਜੇ ਨੇ, 10 ਵਜੇ ਦੀ ਚੱਲਦਾ ਇਹ ਵੀ। ਲਓ ਜੀ, ਸ਼ਾਮ ਦਾ ਟਾਈਮ ਆ, ਰੇਨਬੋ ਪੈਣ ਗਈ। ਦੇਖੋ, ਧੁੱਪ ਵੀ ਪੂਰੀ ਟਾਟਕੇ ਵਾਲੀ ਬਣ ਗਈ, ਇਹ ਵੀ ਹੋ ਗਈ। ਫਿਰ ਕਹਿੰਦੇ ਨੇ ਮੀਂਹ ਹਟ ਜਾਂਦਾ ਹੁੰਦਾ, ਖਬਰਾਂ ਹਟੇ ਜਾਵੇ ਇਹਦੇ ਨਾਲ ਵੀ, ਹੁਣ ਨਾ ਹੀ ਆਵੇ ਹੁਣ। ਪਰਮਾਤਮਾ ਸੁੱਖ ਰੱਖੇ। ਕਹਿੰਦੇ ਹੁੰਦੇ ਜਾਂ ਰੇਨਬੋ ਬਣ ਜਾਵੇ, ਮੀਂਹ ਹਟ ਜਾਂਦਾ ਹੁੰਦਾ। ਸੂਰਜ ਦੇਖੋ ਕੈਸਾ ਟਾਟਕਾ ਪੈ ਰਿਹਾ ਸਿੱਧਾ। ਸਵੇਰ ਦਾ ਕਣਮਣ ਕਣੀ ਸੀ, ਹੁਣ ਪੂਰਾ ਟਾਟਕਾ ਪੈ ਰਿਹਾ।
ਦੇਖੋ ਸੂਰਜ ਛੁਪੇ ਤੋਂ ਬਾਅਦ ਵਿਊ ਅੱਜ ਪੂਰਾ ਮਨਾਲੀ ਵਾਲਾ ਹੋਇਆ ਹੋਇਆ ਨਾ।